Shri Guru Tegh Bahadur Ji ਦੇ ਸਾਢੇ ਤਿੰਨ ਸੌ ਸਾਲਾਂ ਸ਼ਹਾਦਤ ਨੂੰ ਸਮਰਪਿਤ nirolsewaorganization SriMuktsarSahib ਦਾ ਵਿਸ਼ੇਸ਼ ਉਪਰਾਲਾ।
ਇਹ ਸਾਡੀ ਕੌਮ ਦੀ ਪਨੀਰੀ ਹੈ। ਜੇ ਪਨੀਰੀ ਸੰਭਾਲਾਂਗੇ ਤਾਂ ਫਸਲ ਵਧੀਆ ਹੋਏਗੀ, ਤਾਂ ਕੌਮਾਂ ਤਰੱਕੀ ਕਰਨਗੀਆਂ। ਜੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਵਾਂਗੇ।
ਇਸ ਮੌਕੇ ਤੇ ਧਾਰਮਿਕ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ।
ਸੇਵਾ ਦੇ ਸਿਮਰਨ, ਬਾਣੀ ਦੇ ਬਾਣਾ, ਇਹ ਸਭ ਤੋਂ ਵੱਡੇ ਅਮੁੱਲੇ ਹਿੱਸੇ ਨੇ, ਥੰਮ੍ਹ ਨੇ ਸਾਡੇ ਪੰਥ ਦੇ, ਸਾਡੀ ਮਰਜ਼ਾਦਾ ਦੇ। ਇਹ ਦੋਨੋਂ ਚੀਜ਼ਾਂ ਦੇ ਅਸੀਂ ਨਾਲ ਨਾਲ ਲੈ ਕੇ ਚੱਲਣਾ ਹੈ।
ਇਸ ਸਮਾਗਮ ਦੇ ਵਿੱਚ ਜਪਜੀ ਸਾਹਿਬ ਦੇ ਸ਼ੁੱਧ ਉਚਾਰਨ ਤੇ ਕੰਠ ਮੁਕਾਬਲੇ ਕਰਵਾਏ ਗਏ ਤੇ ਨਾਲ-ਨਾਲ ਹਜ਼ਾਰਾਂ ਬੱਚਿਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ।
ਸਾਨੂੰ ਸਾਰਿਆਂ ਨੂੰ ਬੱਚਿਆਂ ਨੂੰ ਨੇਕ ਬਣਾਉਣ ਦੇ ਲਈ ਧਰਮ ਦੇ ਨਾਲ, ਗੁਰਬਾਣੀ ਦੇ ਨਾਲ ਅਤੇ ਸਿੱਖ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ। ਔਰ ਅੱਜ ਦਾ ਪ੍ਰੋਗਰਾਮ ਮੈਂ ਸਮਝਦਾ ਬਹੁਤ ਸਫਲ ਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਆਣ ਕੇ, ਮੈਂ ਬੜੇ ਬੱਚਿਆਂ ਨੂੰ ਸਵਾਲ ਪੁੱਛੇ ਔਰ ਬੱਚਿਆਂ ਨੇ ਬੜੇ ਸੋਹਣੇ ਜਵਾਬ ਦਿੱਤੇ। ਬੱਚੇ ਆਉਣ ਵਾਲਾ ਸਾਡਾ ਭਵਿੱਖ ਵਾ, ਜੇ ਆਪਾਂ ਇਹਨਾਂ ਨੂੰ ਗੁਰਬਾਣੀ ਨਾਲ ਜੋੜਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਬਹੁਤ ਜ਼ਿਆਦਾ ਸੋਹਣਾ ਹੋਵੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨੌਵਾਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਹਾਂਜੀ। ਆ ਗਿਆ, ਆ ਗਿਆ ਜੀ। ਹਾਂ, ਪੜਦਾ। ਹਾਂਜੀ ਹਾਂਜੀ।
ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ।
ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ, ਜਾਨ ਹੋ ਮਨ ਮਾਹੀ, ਜਾਨ ਹੋ ਮਨ ਮਾਹੀ, ਜਾਨ ਹੋ ਮਨ ਮਾਹੀ, ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ। ਆਪਣੇ ਸੁਖ ਸਿਉ ਹੀ ਜਗ ਬਾਂਧਿਓ, ਆਪਣੇ ਸੁਖ ਸਿਉ ਹੀ ਜਗ ਬਾਂਧਿਓ, ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ, ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ, ਪ੍ਰੀਤਮ ਜਾਨ ਹੋ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਕੇ ਰਹਿ, ਰਹਿਤ ਚਹੂੰ ਦਿਸ ਕੇ ਰਹਿ, ਬਿਪਤ ਪਰੀ ਸਭ ਹੀ ਸੰਗ ਛਾਡਤ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ, ਕੋ
ਗਾਇਓ ਨਹੀਂ ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜੇ ਬਿਖ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਅਜਿਓ, ਨਿਮਖ ਨ ਹੋਏ ਦਾਸ। ਭਜ ਹਰ ਮਨਾ ਪਰੈ ਨ ਜਮ ਕੀ ਪਾਸ। ਤਰਨਾ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਮੀਤ। ਬਿਰਧ ਭਇਓ ਸੂਝੈ ਨਹੀਂ, ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਤਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰਮਾਨ। ਇਨ ਮੈਂ ਕਛ ਸੰਗੀ ਨਹੀਂ, ਪਤਿਤ ਉਧਾਰਨ ਪੈ ਹਰਨ, ਹਰਿ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਣੀਐ ਸਦਾ ਤਨ ਧਨ ਜੇ ਤੋ ਕੋ ਦਿਓ, ਤਾਂ ਸਿਓ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਤਨ ਧਨ ਸੰਕੈ ਸੁਖ ਦਿਓ, ਅਰ ਜਿਹਨੀ ਕੇ ਕਾਮ। ਕਹੋ ਨਾਨਕ ਸੁਨ
ਉਹ ਵਾਰਸ ਪਰਿਵਾਰ ਦੇ ਪੜ੍ਹ ਰਿਹਾ ਸੀ ਬਹੁਤ ਕਿਉਂਕਿ ਅੱਗੇ ਜਾ ਸੀ
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੋ ਨਾਨਕ ਸੁਨ ਜਿਹ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ।
ਉਹ ਸਾਡੇ ਕੋਲ ਚੱਲਦੀਆਂ ਸੀ। ਮੈਂ ਸਾਹ ਮੈਨੂੰ ਰਾਤੀ ਉਹਨਾਂ ਨੂੰ ਗੱਲ ਕਰੀ ਜਾਂਦੇ ਵੀ ਟਾਈਮ ਤੇ ਅਸੀਂ ਤਿੰਨ ਜਾਣੇ ਸੇਵਾ ਕਰ ਲਾਂਗੇ।
ਕਹੋ ਨਾਨਕ ਸੁਨ
ਮੇਰਾ ਉਹਨਾਂ ਦਾ ਬਹੁਤ ਐਕਸਪੀਰੀਅੰਸ ਗਿਆ ਪਰ ਫਿਰ ਵੀ ਮੈਂ ਕਿਹਾ ਮੈਂ ਕਿਹਾ ਗੱਡੀ ਕੋਲੋਂ ਚਲਾਵਾਂਗੇ ਤੇ ਆਪਣੀ ਕਿਸਮਤ ਆਹ ਟਾਈਮ ਰਹਿੰਦੇ ਸੀ
ਪਾਂਚ ਤਤ ਕੋ ਤਨ ਰਚਿਓ, ਜਾਣੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਕਹੇ ਮੈਂ
ਉਹ ਗੱਡੀ ਸੀ
ਘਟ ਘਟ ਮੈਂ ਹਰ ਜੂ ਬਸੈ, ਸੰਤਨ ਗਏ ਪੁਕਾਰ। ਤੇ ਭਜ ਮਨਾ ਭਉ ਨਿਧ ਹੈ
ਬਾਹਰੋਂ
ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ।
ਜੋ ਖੜੇ ਕਰੋ ਟਾਈਮ ਅਸੀਂ ਬਾਹਰੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰੂ ਕਾਸ਼ੀ ਗੁਰਮਤਿ ਇੰਸਟੀਚਿਊਟ ਤਲਵੰਡੀ ਸਾਬੋ ਦੇ ਵਿਦਿਆਰਥੀ ਅਤੇ ਪ੍ਰੋਫੈਸਰ ਸਾਹਿਬਾਨ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਆਪ ਜੀ ਨੂੰ ਸ਼ਬਦ ਕੀਰਤਨ ਸਰਵਣ ਕਰਵਾਉਣਾ ਕੀਤਾ ਹੈ। ਇੱਕ ਸ਼ਬਦ ਦੀ ਹਾਜ਼ਰੀ ਗੁਰਦੁਆਰਾ ਖੂਹ ਸਾਹਿਬ ਜੀ ਦੇ ਗੁਰਮਤਿ ਵਿਦਿਆਲਿਆ ਦੇ ਵਿਦਿਆਰਥੀ ਹਾਜ਼ਰੀ ਭਰਨਗੇ ਜੀ। ਗੁ- ਗੁਰਦੁਆਰਾ ਖੂਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਲਾ ਪਾਕੰ ਪਾਕ ਹੈ ਅੱਲਾ, ਅੱਲਾ ਪਾਕੰ ਪਾਕ ਹੈ ਅੱਲਾ, ਅੱਲਾ ਪਾਕੰ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕੰ ਪਾਕ ਹੈ ਅੱਲਾ, ਅੱਲਾ ਪਾਕੰ ਪਾਕ ਹੈ ਅੱਲਾ। ਬੇਦਕ ਤੇ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਬੇਦਕ ਤੇ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ।
ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ।
ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ nirolsewaorganization ਵੱਲੋਂ ਜੋ ਜਪਜੀ ਸਾਹਿਬ ਦੇ ਸ਼ੁੱਧ ਉਚਾਰਨ ਤੇ ਕੰਠ ਮੁਕਾਬਲੇ ਪਿਛਲੇ ਨੌਂ ਮਹੀਨਿਆਂ ਤੋਂ SriMuktsarSahib ਜ਼ਿਲ੍ਹੇ ਦੇ ਚੌਂਹਠ ਪਿੰਡਾਂ ਦੇ ਲਗਭਗ ਪਚਾਸੀ ਸਕੂਲਾਂ ਤੋਂ ਤੇਰਾਂ ਹਜ਼ਾਰ ਬੱਚੇ ਦੀ ਰਜਿਸਟ੍ਰੇਸ਼ਨ ਜੋ ਹੋਈ ਸੀ, ਉਹਨਾਂ ਸਕੂਲਾਂ ਤੋਂ ਆਏ ਹੋਏ ਵੱਖ ਬੱਚੇ ਪਿਆਰਿਓ ਤੇ ਸਟੇਜ ਤੇ ਬਿਰਾਜਮਾਨ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਸੰਤ ਬਾਬਾ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡੇ ਵਾਲੇ, ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਤੇ ਪਿਆਰੇ ਬੱਚਿਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ ਜੋ ਇਹ ਮਹਾਨ ਸੇਵਾ ਸਤਿਗੁਰਾਂ ਨੇ ਇਸ ਸੰਸਥਾ ਦੇ ਸੇਵਾਦਾਰਾਂ ਦੇ ਝੋਲੀ ਵਿੱਚ ਪਾਈ ਹੈ। ਸੋ ਮੈਂ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਮੈਂ ਸਮੇਂ-ਸਮੇਂ ਤੇ ਜਾ ਕੇ ਇਹਨਾਂ ਮਹਾਂਪੁਰਸ਼ਾਂ ਤੋਂ ਇਸ ਪ੍ਰੋਗਰਾਮ ਵਾਸਤੇ ਸੇਧ ਲਈ ਹੈ ਔਰ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਜਿਹੜਾ ਇਹਨਾਂ ਨੇ ਜਿਹੜਾ ਵਡਮੁੱਲਾ ਸਹਿਯੋਗ ਕੀਤਾ ਹੈ। ਸੋ ਮੈਂ ਬਹੁਤ ਧੰਨਵਾਦੀ ਹਾਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਹੁਣ ਮੈਂ ਬੇਨਤੀ ਕਰੂੰਗਾ ਬਾਬਾ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡੇ ਵਾਲੇ ਕਿ ਉਹ ਸਟੇਜ ਤੇ ਆਉਣ ਤੇ ਬੱਚਿਆਂ ਨੂੰ ਜਿਹੜਾ ਉਹ ਅਗਲਾ ਰਸਤਾ ਵੀ ਦੱਸਣ, ਸੰਦੇਸ਼ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦਾਸ ਦੇ ਖਿਆਲ ਮੁਤਾਬਕ SriGuruTeghBahadurJi ਦੇ ਤਿੰਨ ਸੌ ਪੰਜਾਹ ਸਾਲਾਂ ਇਸ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਬਹੁਤ ਵੱਡਾ ਕਾਰਜ ਹੈ। ਬੜੇ ਨਗਰ ਕੀਰਤਨ ਹੋਏ ਨੇ, ਬੜੇ ਗੁਰਮਤਿ ਸਮਾਗਮ ਹੋਏ ਨੇ, ਹੋਣੇ ਵੀ ਚਾਹੀਦੇ ਸਨ, ਕਿਉਂਕਿ ਉਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਦੁਨੀਆ ਵਿੱਚ ਇੱਕ ਅਨੋਖੀ ਸ਼ਹਾਦਤ ਹੈ, ਬੇਮਿਸਾਲ ਹੈ। ਕਈ ਚੀਜ਼ਾਂ ਨੂੰ ਸਿੱਧ ਕਰਨ ਲਈ ਅਸੀਂ ਕਈ ਮਿਸਾਲਾਂ ਦਿੰਦੇ ਹਾਂ, ਪਰ ਇਹ ਸ਼ਹਾਦਤ ਬੇਮਿਸਾਲ ਹੈ। ਤੁਸੀਂ ਆਖੋਗੇ ਕਿਉਂ? ਇਹ ਸ਼ਹਾਦਤ ਦੇ ਸੰਬੰਧ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਲਖਤੇ ਜਿਗਰ ਇਕਲੌਤੇ ਬੇਟੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਆਪਣੀ ਕਲਮ ਨਾਲ ਲਿਖਿਆ, ਹੇ ਦੁਨੀਆ ਦੇ ਲੋਕੋ, ਕੰਨ ਖੋਲ ਕੇ ਸੁਣ ਲਓ, ਮੇਰੇ ਪਿਤਾ ਜੀ ਦੀ ਸ਼ਹਾਦਤ, ਉਹਨਾਂ ਪਿਆਰੇ ਗੁਰਸਿੱਖਾਂ ਦੀ ਸ਼ਹਾਦਤ ਕਿਸੇ ਦੁਨਿਆਵੀ ਮਕਸਦ ਲਈ ਨਹੀਂ ਸੀ, ਉਹਦੇ ਪਿੱਛੇ ਕੋਈ ਆਪਣਾ ਸਵਾਰਥ ਨਹੀਂ ਸੀ। ਉਹਨਾਂ ਦੀ ਸ਼ਹਾਦਤ ਦਾ ਮਕਸਦ ਕੀ ਸੀ? ਤਿਲਕ ਜੰਜੂ ਰਾਖਾ ਪ੍ਰਭਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਕਲਯੁਗ ਦੇ ਅੰਦਰ ਇਹੋ ਜਿਹਾ ਸਾਕਾ, ਦੂਜਿਆਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣਾ ਆਪ ਨਿਛਾਵਰ ਕਰਨਾ ਇਹ ਕੋਈ ਸੌਖਾ ਕੰਮ ਨਹੀਂ। ਗੁਰੂ ਘਰ ਦੇ ਅੰਦਰ ਕੋਈ ਜਨੇਊ ਨਹੀਂ ਪਾਉਂਦਾ, ਕੋਈ ਤਿਲਕ ਨਹੀਂ ਲਾਉਂਦਾ, ਪਰ ਗੁਰੂ ਘਰ ਇਹ ਵੀ ਬਰਦਾਸ਼ਤ ਨਹੀਂ ਕਰਦਾ ਕਿ ਦੂਜਿਆਂ ਦੇ ਧਰਮ ਉੱਤੇ ਧੱਕਾ ਕੀਤਾ ਜਾਵੇ। ਤਿਲਕ ਜੰਜੂ ਰਾਖਾ ਪ੍ਰਭਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਧਰਮ ਹਿਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸੀ ਨਾ ਸਿਰ ਨਾ ਦਿਆ, ਸੀਸ ਦਿਆ ਪਰ ਸਿਰ ਨਾ ਦਿਆ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਠੀਕਰ ਫੋਰ ਦਲੀ ਸਿਰ, ਪ੍ਰਭੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇਸ ਬੇਮਿਸਾਲ ਸ਼ਹਾਦਤ ਨੂੰ ਸਮਰਪਿਤ ਇੱਕ ਵਿਲੱਖਣ ਪ੍ਰੋਗਰਾਮ ਹੈ। ਦੁਨੀਆ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਕਿਸੇ ਨੇ ਨਹੀਂ ਉਲੀਕਿਆ। ਖਿਮਾ ਕਰਨਾ, ਮੈਂ ਕੋਈ ਜਗਦੀਪ ਸਿੰਘ ਜੀ ਤੇ ਉਹਨਾਂ ਦੀ ਟੀਮ ਦਾ ਵੱਖਰਾ ਵਡਿਆਈ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਹਾ ਕਿ ਬੜੇ ਨਗਰ ਕੀਰਤਨ ਹੋਏ ਨੇ, ਬੜੇ ਗੁਰਮਤਿ ਸਮਾਗਮ ਹੋਏ ਨੇ, ਬੜੇ ਲੋਕਾਂ ਨੇ ਫੋਟੋ ਖਿਚਾਈਆਂ ਨੇ ਤੇ ਬੜੇ ਜਸ ਖੱਟੇ, ਪਰ ਇਹ ਜਿਹੜਾ ਸਮਾਗਮ ਹੈ ਇਹ ਆਪਣੇ ਆਪ ਵਿੱਚ ਬੜਾ ਮਹੱਤਵਪੂਰਨ ਹੈ। ਜਦੋਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਸਰਦਾਰ ਜਗਦੀਪ ਸਿੰਘ ਜੀ ਮਿਲੇ, ਉਹਨਾਂ ਨੇ ਆਪਣੇ ਪ੍ਰੋਗਰਾਮ ਦੀ ਰੂਪਰੇਖਾ ਦੱਸੀ।
ਮੈਂ ਸੁਣ ਕੇ ਹੈਰਾਨ ਹੋ ਗਿਆ, ਇਹਨਾਂ ਕੋਲ ਕਿੰਨੀ ਕੁ ਵੱਡੀ ਟੀਮ ਹੈ, ਇਹਨਾਂ ਕੋਲ ਕਿੰਨੇ ਸਾਧਨ ਨੇ। ਸਾਰੇ ਜ਼ਿਲ੍ਹੇ ਦੇ ਸਕੂਲਾਂ ਨੂੰ ਸਰਵੇ ਕਰਨਾ, ਉਹਨਾਂ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਮਿਲਣਾ, ਉਹਨਾਂ ਸਕੂਲਾਂ ਦੇ ਜਿਹੜੇ ਸਰਪ੍ਰਸਤ ਨੇ ਉਹਨਾਂ ਦੀ ਸਹਿਮਤੀ ਪ੍ਰਾਪਤ ਕਰਨੀ, ਤੇ ਫਿਰ ਆ ਜਿਹੜੇ ਸਾਡੀ ਕੌਮ ਦੇ ਬੱਚੇ ਹਨ, ਜਿਹੜੇ ਸਾਡਾ ਆਉਣ ਵਾਲਾ ਭਵਿੱਖ ਹਨ, ਉਹਨਾਂ ਨੂੰ ਪਵਿੱਤਰ ਬਾਣੀ ਜਪਜੀ ਸਾਹਿਬ ਨਾਲ ਜੋੜਨਾ ਇੱਕ ਵਾਕਈ ਵਿਲੱਖਣ ਕਾਰਜ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਸਿੰਘ ਜੀ ਦਾ। ਹੁਣ ਮੈਂ ਬਹੁਤ ਹੀ ਸਤਿਕਾਰ ਦੇ ਨਾਲ ਬੇਨਤੀ ਕਰੂੰਗਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਿ ਉਹ ਆ ਕੇ ਬੱਚਿਆਂ ਨੂੰ ਸੰਬੋਧਨ ਕਰਨ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਬਹੁਤ ਹੀ ਵੱਡੀਆਂ ਸੇਵਾਵਾਂ, ਸਾਰੀ ਸੰਗਤ ਇਹਨਾਂ ਦੀਆਂ ਸੇਵਾਵਾਂ ਚੰਗੀ ਤਰ੍ਹਾਂ ਜਾਣਦੀ ਹੈ ਔਰ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਆਪ ਆ ਕੇ ਇਹਨਾਂ ਬੱਚਿਆਂ ਨੂੰ ਜਪਜੀ ਸਾਹਿਬ ਦੇ ਜੋ ਬਾਣੀ ਦੇ ਲੜ ਲੱਗੇ ਆ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਨੌ ਮਹੀਨਿਆਂ ਦੇ ਵਿੱਚੋਂ ਐਸੇ ਬੱਚੇ ਹੈ ਕਿ ਜਿਨ੍ਹਾਂ ਨੇ ਬਹੁਤ ਹੀ ਲਗਨ ਦੇ ਨਾਲ ਜਿਹੜਾ ਪਾਠ ਸੁਣਾਇਆ। ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਸੋ ਆਪ ਜੀ ਆਓ, ਇਹਨਾਂ ਬੱਚਿਆਂ ਨੂੰ ਸੰਬੋਧਨ ਕਰੋ ਅਤੇ ਰਸਤਾ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਦੀ ਰਹਿਮਤ ਹੁੰਦੀ ਹੈ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਹੁਣੇ ਆਪ ਜੀ ਨੂੰ ਪੰਥ ਦੇ ਵਿਦਵਾਨ, ਮਹਾਨ ਵਿਦਵਾਨ ਕਥਾਵਾਚਕ ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ ਸ਼ਾਹਬਾਦ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਗੁਰਬਾਣੀ ਦੀ ਵਿਆਖਿਆ, ਅੱਜ ਦੇ ਸਮੇਂ ਦੇ ਹਾਲਾਤ ਆਪ ਜੀ ਨਾਲ ਸਾਂਝੇ ਕੀਤੇ ਨੇ। ਸੋ ਪਿਆਰੇ ਬੱਚਿਓ, ਜੋ ਇਹ ਐਡਾ ਵੱਡਾ ਪ੍ਰੋਗਰਾਮ ਉਲੀਕਿਆ, ਗਿਆਨੀ ਜੀ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਭਾਈ ਜਗਦੀਪ ਸਿੰਘ ਉਹਨਾਂ ਦੇ ਮੁੱਖ ਸੇਵਾਦਾਰ, ਉਹਨਾਂ ਦੀ ਜਿਹੜੀ ਨਿਰੋਲ ਸੇਵਾ ਸੰਸਥਾ ਸੰਸਥਾ ਬਣੀ ਹੋਈ ਹੈ, ਕਿੰਨਿਆਂ ਨਗਰਾਂ ਵਿੱਚ, ਲਗਭਗ ਚੌਂਹਠ ਪਿੰਡਾਂ ਵਿੱਚ ਔਰ ਪਚਾਸੀ ਸਕੂਲਾਂ ਦੇ ਵਿੱਚ ਜਾ ਜਾ ਕੇ ਉਹਨਾਂ ਦੇ ਸਟਾਫ ਦੇ ਨਾਲ, ਪ੍ਰਿੰਸੀਪਲ ਸਾਹਿਬ ਦੇ ਨਾਲ, ਬੱਚਿਆਂ ਦੇ ਨਾਲ ਰਾਬਤਾ ਕਾਇਮ ਕਰਕੇ ਔਰ ਉਹ ਪ੍ਰਬੰਧ ਕਰਨਾ, ਉਹਦੀ ਪ੍ਰੀਖਿਆ ਲੈਣੀ ਬੱਚਿਆਂ ਦੀ, ਉਹਦੇ ਵਿੱਚੋਂ ਚੋਣ ਕਰਨੀ, ਇਹ ਬਹੁਤ ਵੱਡੀ ਕਠਿਨ ਸੇਵਾ ਹੈ, ਕਿਉਂਕਿ ਗੁਰੂ ਦੀ ਬਖਸ਼ਿਸ਼ ਦੁਆਰਾ ਇਹ ਹੁੰਦੀ ਹੈ ਤੇ ਸਤਿਗੁਰੂ ਜੀ ਮਿਹਰ ਇਹਨਾਂ ਗੁਰਮੁਖਾਂ ਤੇ, ਕਿਉਂਕਿ ਸੰਸਥਾਵਾਂ ਗੁਰਮੁਖ ਪਿਆਰੇ ਨਿੱਜੀ ਤੌਰ ਤੇ ਉਹ ਸੇਵਾ ਨਿਭਾ ਰਹੇ ਨੇ, ਉਹ ਭਾਗਸ਼ਾਲੀ ਹੁੰਦੇ ਨੇ। ਸੋ ਇਸ ਤਰ੍ਹਾਂ ਹੋਰ ਵੀ ਸੰਸਥਾਵਾਂ ਬੜੀਆਂ ਸੇਵਾਵਾਂ ਆਪੋ ਆਪਣੀਆਂ ਨਿਭਾ ਰਹੀਆਂ ਨੇ, ਪਰ ਸ਼ਤਾਬਦੀ ਨੂੰ ਸਮਰਪਿਤ ਜਿਹੜੀ ਵਿਲੱਖਣ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜੋ ਤੁਸੀਂ ਪੰਜਾਬ ਦੇ ਵਾਰਸ ਹੋ, ਤੁਹਾਡੇ ਵਿੱਚੋਂ ਬੱਚੋ ਕਿਸੇ ਨੇ ਅਫਸਰ ਬਣਨਾ, ਕਿਸੇ ਨੇ ਅਧਿਆਪਕ ਬਣਨਾ, ਕਿਸੇ ਨੇ ਪ੍ਰਚਾਰਕ ਬਣਨਾ, ਕਿਸੇ ਨੇ ਵਪਾਰੀ ਬਣਨਾ, ਕਿਸੇ ਨੇ ਹਰ ਖੇਤਰ 'ਚ ਆਪਣੀ ਤੋਂ ਮੱਲਾਂ ਮਾਰਨੀਆਂ ਹੈ। ਸੋ ਜਿਹੜਾ ਬੱਚਾ ਹੁਣ ਗੁਰਬਾਣੀ ਦੇ ਨਾਲ ਬਚਪਨ ਤੋਂ ਲੈ ਕੇ ਜੁੜੇਗਾ, ਉਹ ਹਮੇਸ਼ਾ ਹੀ ਉਹ ਕੁੰਡਾ, ਧਰਮ ਦਾ ਕੁੰਡਾ ਉੱਤੇ ਰਹੇਗਾ, ਉਹ ਹਮੇਸ਼ਾ ਹੀ ਅੱਛੇ ਕਾਰਜ ਕਰੇਗਾ, ਨਿਆਂਪੂਰਨ ਕਰੇਗਾ।
ਸੋ ਮੈਂ ਬੜੇ ਸਤਿਕਾਰ ਦੇ ਨਾਲ ਬੇਨਤੀ ਕਰੂੰਗਾ ਅੱਜ ਦੇ ਸਾਡੇ ਮੁੱਖ ਮਹਿਮਾਨ, ਸਾਡੀ ਕੌਮ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Kuldeep Singh ji Gargaj, ਉਹ ਸਟੇਜ ਤੇ ਆਉਣ। ਪਹਿਲਾਂ ਉਹ ਬੱਚਿਆਂ ਨੂੰ ਸੰਬੋਧਨ ਕਰਨਗੇ, ਉਸ ਤੋਂ ਬਾਅਦ ਜਿਹੜੇ ਉਹ ਨਤੀਜੇ ਆ ਉਹਨਾਂ ਦੀ ਅਨਾਉਂਸਮੈਂਟ ਕਰਨਗੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸਾਡੇ ਪ੍ਰਚਾਰਕ ਸਾਹਿਬਾਨ, ਸਾਡੇ ਗ੍ਰੰਥੀ ਸਾਹਿਬਾਨ, ਉਹਨਾਂ ਨੇ ਟੈਸਟ ਵੀ ਲਏ, ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜੇ ਗ੍ਰੰਥੀ ਆ ਉਹਨਾਂ ਨੇ ਸਹਿਯੋਗ ਕੀਤਾ, ਟੀਚਰਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਬਹੁਤ ਲੰਬੀ ਲਿਸਟ ਹੈ ਜਿਨ੍ਹਾਂ ਨੇ ਸੇਵਾ ਦੇ ਵਿੱਚ ਯੋਗਦਾਨ ਪਾਇਆ। ਗੁਰੂ ਮਹਾਰਾਜ ਤੁਹਾਡੀ ਸੇਵਾ ਲੇਖੇ ਲਾਉਣ। ਮੈਂ ਬੇਨਤੀ ਕਰੂੰਗਾ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਆਓ ਸੰਗਤਾਂ ਨੂੰ ਸੰਬੋਧਨ ਕਰਨ, ਬੱਚਿਆਂ ਨੂੰ ਸੰਦੇਸ਼ ਦੇਣ ਜੀ।
ਸਾਰੇ ਬੱਚਿਆਂ ਬੜੀ ਮਿਹਨਤ ਕੀਤੀ, ਬੜੀ ਤਿਆਰੀ ਕੀਤੀ, ਪਰ ਵੇਖੋ ਪਹਿਲੇ ਦੂਜੇ ਤੀਜੇ ਤੇ ਤੇ ਤਿੰਨ ਬੰਦੇ ਹੀ ਆਉਣੇ ਹੁੰਦੇ, ਪਰ ਸਾਰੇ ਤੁਸੀਂ ਚੰਗੇ ਹੋ। ਪਹਿਲੇ ਨੰਬਰ ਦੇ ਉੱਤੇ ਬੱਚੀ ਅੰਮ੍ਰਿਤਪਾਲ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਸਾ ਬੁੱਟਰ, ਜਕਾਰਾ ਲਾਉਣਾ। ਦੂਜੇ ਨੰਬਰ ਦੇ ਉੱਤੇ ਇਹ ਬੱਚੀਆਂ ਜ਼ਿਆਦਾ ਹੁਸ਼ਿਆਰ ਹੈ। ਉਹ ਮੁੰਡਿਓ ਤੁਸੀਂ ਵੀ ਪੜਿਆ ਕਰੋ ਭਚੰਗੀਓ। ਦੂਜੇ ਨੰਬਰ ਤੇ ਬੱਚੀ ਲਵਪ੍ਰੀਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰਾਈ ਵਾਲਾ। ਤੀਜੇ ਨੰਬਰ ਦੇ ਉੱਤੇ ਬੱਚੀ ਹੁਸਨਜੋਤ ਕੌਰ, ਭਾਈ ਮੋਰੀ ਜੀ ਸਕੂਲ ਗੁਰੂ ਸਰ। ਆਜੋ ਆ ਪੁੱਤ, ਆਪਣੇ ਸਾਹਮਣੇ ਕੀ ਲੱਗੇ ਹੋਏ ਆ? ਨਿਸ਼ਾਨ ਸਾਹਿਬ। ਕੀ ਲੱਗੇ ਆ? ਨਿਸ਼ਾਨ ਸਾਹਿਬ ਦਾ ਸਤਿਕਾਰ ਹਮੇਸ਼ਾ ਕਰਨਾ। ਆਪਾਂ ਬੋਲੀਏ ਮਾੜਾ ਜਿਹਾ, ਝੂਲਤੇ ਨਿਸ਼ਾਨ ਰਹੇ।
ਲਾਗਤੇ ਦੀਵਾਨ ਰਹੇ ਪੰਥ ਮਹਾਰਾਜ ਕੇ, ਗਾਵਤੇ ਸੁਜਾਨ ਰਹੇ ਪੰਥ ਮਹਾਰਾਜ ਕੇ। ਆਪਾਂ ਅੰਮ੍ਰਿਤ ਛਕ ਕੇ ਪੰਥ ਦਾ ਹਿੱਸਾ ਬਣਨਾ, ਪੰਥ ਦੀ ਚੜ੍ਹਦੀ ਕਲਾ ਲਈ ਚੱਲਣਾ। ਮੈਂ ਇਹਨਾਂ ਧੀਆਂ ਨੂੰ ਵਧਾਈ ਦਿੰਨਾ, ਸਾਰੇ ਬੱਚਿਆਂ ਨੂੰ ਵਧਾਈ ਦਿੰਨਾ, ਬੜੀ ਇਹਨਾਂ ਨੇ ਮਿਹਨਤ ਕੀਤੀ ਆ। ਹੁਸਨਜੋਤ ਕੌਰ ਭਾਈ ਮੋਰੀ ਜੀ ਸਕੂਲ ਗੁਰੂਸਰ। ਇੱਕ ਬੱਚਿਓ, ਆਪਣੇ ਕਲਚਰ ਘਟਦਾ ਜਾਂਦਾ ਵਾ, ਦੁਪੱਟੇ ਲੈ ਕੇ ਰੱਖਣੇ ਸਿਰਾਂ ਤੇ। ਕੀ ਲੈ ਕੇ ਰੱਖਣੇ ਆ? ਸਰਕਾਰੀ ਸਕੂਲਾਂ ਵਾਲੀਆਂ ਧੀਆਂ ਇਸ ਗੱਲੋਂ ਚੰਗੀਆਂ ਵਾ, ਤੇ ਮੈਂ ਪ੍ਰਾਈਵੇਟ ਵਾਲਿਆਂ ਨੂੰ ਵੀ ਕਹਿਣਾ, ਸਾਡਾ ਕਲਚਰ ਆ, ਸਾਡਾ ਸੱਭਿਆਚਾਰ ਆ, ਤੇ ਭਚੰਗੀਆਂ ਨੇ ਸਿਰਾਂ ਤੇ ਕੀ ਸਜਾਉਣਾ ਵਾ? ਉੱਚੀ ਬੋਲੋ। ਦਸਤਾਰਾਂ ਸਜਾਉਣੀਆਂ, ਧੀਆਂ ਨੇ ਦੁਪੱਟੇ ਲੈਣੇ ਆ, ਨੰਗੇ ਸਿਰ ਨਹੀਂ ਰਹਿਣਾ, ਗੁਰੂ ਤੇ ਭਰੋਸਾ ਕਰਨਾ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਮੈਂ ਸਮਝਦਾ ਕਿ ਭਾਈ ਜਗਦੀਪ ਸਿੰਘ ਸੋਢੀ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਬਹੁਤ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਲਗਭਗ ਤੇਰਾਂ ਹਜ਼ਾਰ ਬੱਚਿਆਂ ਨੂੰ ਪਹਿਲਾਂ ਗੁਰਬਾਣੀ, ਸਿੱਖ ਇਤਿਹਾਸ ਅਤੇ ਸਿੱਖ ਰਹਿਤ ਮਰਿਆਦਾ ਦੇ ਨਾਲ ਜੋੜਿਆ ਔਰ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਸਾਰੀ ਪ੍ਰੀਖਿਆ ਲਈ ਗਈ। ਉਹਦੇ ਤੋਂ ਬਾਅਦ ਜਿਹੜੇ ਬੱਚੇ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਆਏ ਆ, ਪਹਿਲੀ ਬੱਚੀ ਆਈ ਆ ਉਹਨੂੰ ਸਵਾ ਲੱਖ, ਦੂਜੀ ਪੋਜੀਸ਼ਨ ਤੇ ਇੱਕ ਲੱਖ ਔਰ ਤੀਜੀ ਤੇ ਪਝੱਤਰ ਹਜ਼ਾਰ ਇਹਨਾਂ ਨੇ ਦਿੱਤਾ। ਅਸਲ ਦੇ ਵਿੱਚ ਇਹਦਾ ਕੋਈ ਮੁੱਲ ਨਹੀਂ ਆ, ਕਿਉਂਕਿ ਜਿਹੜੇ ਤਰੀਕੇ ਨਾਲ ਬੱਚਿਆਂ ਨੇ ਤਿਆਰੀ ਕੀਤੀ, ਹੌਸਲਾ ਅਫਜ਼ਾਈ ਹੁੰਦੀ। ਇਹੋ ਜਿਹੇ ਕਾਰਜ ਜਿਹੜੇ ਆ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਆ, ਕਿਉਂਕਿ ਲੰਗਰ ਚੱਲਿਆ ਗੁਰ ਸ਼ਬਦ, ਗੁਰੂ ਦੇ ਸ਼ਬਦ ਦਾ ਲੰਗਰ ਵੀ ਚੱਲਣਾ ਚਾਹੀਦਾ। ਔਰ ਬਹੁਤ ਪ੍ਰੋਗਰਾਮ ਸੋਹਣਾ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਆਏ। ਸਾਨੂੰ ਸਾਰਿਆਂ ਨੂੰ ਬੱਚਿਆਂ ਨੂੰ ਨੇਕ ਬਣਾਉਣ ਦੇ ਲਈ ਧਰਮ ਦੇ ਨਾਲ, ਗੁਰਬਾਣੀ ਦੇ ਨਾਲ ਅਤੇ ਸਿੱਖ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ। ਔਰ ਅੱਜ ਦਾ ਪ੍ਰੋਗਰਾਮ ਮੈਂ ਸਮਝਦਾ ਬਹੁਤ ਸਫਲ ਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਆਣ ਕੇ, ਮੈਂ ਬੜੇ ਬੱਚਿਆਂ ਨੂੰ ਸਵਾਲ ਪੁੱਛੇ ਔਰ ਬੱਚਿਆਂ ਨੇ ਬੜੇ ਸੋਹਣੇ ਜਵਾਬ ਦਿੱਤੇ। ਬੱਚੇ ਆਉਣ ਵਾਲਾ ਸਾਡਾ ਭਵਿੱਖ ਵਾ, ਜੇ ਆਪਾਂ ਇਹਨਾਂ ਨੂੰ ਗੁਰਬਾਣੀ ਨਾਲ ਜੋੜਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਬਹੁਤ ਜ਼ਿਆਦਾ ਸੋਹਣਾ ਹੋਵੇ।
ਆਪਣਾ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਹੀ ਹੈ ਜੀ। ਬੜੇ ਸੁਚੱਜੇ ਢੰਗ ਦੇ ਨਾਲ ਇਹਨਾਂ ਤੋਂ ਸੇਧ ਲੈ ਕੇ ਦੋ ਸਾਲਾਂ ਤੋਂ ਲੱਗੇ ਹੋਏ ਆ ਔਰ ਨੌਂ ਮਹੀਨਿਆਂ ਤੋਂ ਜਿਹੜੀ ਇਹ ਸੇਵਾ ਹੈ ਜਿਹੜੀ ਉਹ ਪਿੰਡ ਪਿੰਡ ਜਾ ਕੇ, ਸਕੂਲ ਸਕੂਲ ਜਾ ਕੇ ਅਸੀਂ ਜਿਹੜੀ ਇਹ ਕੀਤੀ ਹੈ ਔਰ ਬੜਾ ਬੱਚਿਆਂ ਤੋਂ ਉਤਸ਼ਾਹ ਹੈ। ਇਹ ਗੱਲ ਕਹਿਣੀ ਕਿ ਬੱਚੇ ਸਿੱਖੀ ਤੋਂ ਦੂਰ ਜਾ ਰਹੇ ਗਲਤ ਹੈ, ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਰਹੇ। ਬੱਚੇ ਬਹੁਤ ਜੁੜੇ ਆ, ਬਹੁਤ ਹੀ ਭਾਵਨਾ ਦੇ ਨਾਲ ਉਹਨਾਂ ਨੇ ਸਾਨੂੰ ਤੇਰਾਂ ਹਜ਼ਾਰ ਬੱਚਿਆਂ ਚੋਂ ਜਿਹੜੀ ਉਹ ਪੋਜੀਸ਼ਨਾਂ ਕੱਢਣੀਆਂ ਬਹੁਤ ਔਖੀਆਂ। ਸਤਿਕਾਰਯੋਗ ਸਿੰਘ ਸਾਹਿਬ ਖੜੇ ਆ ਔਰ ਜਿੰਨੇ ਵੀ ਜੱਜ ਸਾਹਿਬਾਨ ਸੀ ਉਹਨਾਂ ਨੇ ਦੱਸਿਆ ਵੀ ਬਹੁਤ ਔਖੀ ਜਿਹੜੀ ਪ੍ਰਕਿਰਿਆ ਨਿਪਟ ਜਿਹੜੀ ਹੈ। ਸੋ ਆਪਾਂ ਨੂੰ ਲੋੜ ਹੈ, ਇਹ ਆਪਣੇ ਪੰਥ ਦੀ ਪਨੀਰੀ ਹੈ, ਆਪਣੇ ਪੰਥ ਦਾ ਭਵਿੱਖ ਹੈ, ਆਪਣੀ ਕੌਮ ਦਾ। ਆਪਾਂ ਇਸ ਪਾਸੇ ਲੱਗੀਏ, ਬੱਚਿਆਂ ਨੂੰ ਸੰਭਾਲੀਏ, ਤਾਂ ਜਿਹੜੀ ਆਪਣੀ ਕੌਮ ਹੈ ਤਰੱਕੀ ਕਰ ਸਕਦੀ ਹੈ। ਔਰ ਅਰਦਾਸ ਕਰਿਓ ਕਿ ਮੇਰਾ ਹੁਣ ਇਹ ਜ਼ਿੰਦਗੀ ਦਾ ਮਨੋਰਥ ਹੀ ਇਹ ਆ। ਇਸ ਵਾਰ ਤੇਰਾਂ ਹਜ਼ਾਰ ਬੱਚੇ ਆ ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ ਅੱਗੇ ਤੋਂ ਪੂਰੇ ਜ਼ਿਲ੍ਹੇ ਦੀ, ਤਾਂ ਕਿ ਅਸੀਂ ਸਵਾ ਲੱਖ ਬੱਚੇ ਦੀ ਗਿਣਤੀ ਜਿੰਨੇ ਵੀ ਮਹਾਰਾਜ ਸੇਵਾ ਸਿਰ ਤੇ ਆ, ਕਿਉਂਕਿ ਉਸ ਉਹਦੀ ਰਹਿਮਤ ਹੈ, ਉਹਦੇ ਹੁਕਮ ਵਿੱਚ ਰਹਿ ਕੇ ਜਿਹੜੀ ਹੈ ਇਹ ਸਿੰਘ ਸਾਹਿਬਾਨਾਂ ਤੋਂ ਸੇਧ ਲੈ ਕੇ, ਮਹਾਂਪੁਰਸ਼ਾਂ ਤੋਂ ਸੇਧ ਲੈ ਕੇ ਜਿਹੜੀ ਇਹ ਸੇਵਾ ਆਪਾਂ ਨਿਰੰਤਰ ਕਰਦੇ ਰਵਾਂਗੇ। ਸਾਰੀ ਸੰਗਤ ਨੂੰ ਤੁਹਾਡੇ ਮਾਧਿਅਮ ਰਾਹੀਂ ਅਰਦਾਸ ਕਰਦਾ ਕਿ ਅਰਦਾਸ ਕਰਿਓ ਕਿ ਮਹਾਰਾਜ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ।
ਕਿੰਨਾ ਕੁ ਜ਼ਰੂਰੀ ਹੈ ਇਹ ਜੋ
ਬੱਚੇ ਕਿਉਂਕਿ ਸਾਡੀ ਪਨੀਰੀ ਆ, ਤੇ ਜੇ ਪਨੀਰੀ ਦੀ ਕਹਿੰਦੇ ਸੰਭਾਲ ਚੰਗੀ ਹੋਵੇ ਤੇ ਉਹ ਫਲ ਵੀ ਚੰਗਾ ਦਿੰਦੀ ਆ। ਤੋ ਸਿੱਖੀ ਦਾ ਭਵਿੱਖ ਬੜਾ ਉਜਲਾ ਵਾ। ਭਾਵੇਂ ਲੋਕ ਜੋ ਮਰਜ਼ੀ ਕਹੀ ਜਾਣ, ਮੈਂ ਵੀ ਨੌ ਦਸ ਮਹੀਨੇ ਤੋਂ ਜਦੋਂ ਤੋਂ ਤੁਰ ਰਿਹਾ, ਮੈਂ ਦੇਖਿਆ ਵਾ, ਬੱਚਿਆਂ ਨੂੰ ਮਿਲੋ ਤੇ ਬੱਚੇ ਸਿੱਖੀ ਨਾਲ ਜੁੜਨ ਨੂੰ ਤਿਆਰ ਆ। ਨੌਜਵਾਨਾਂ ਨੂੰ ਮਿਲੋ, ਲੱਖਾਂ ਦੀ ਗਿਣਤੀ 'ਚ ਮੈਂ ਮਿਲਿਆ। ਪੰਜਾਬ ਦੇ ਨੌਜਵਾਨ ਵੀ ਬਾਹਲੇ ਚੰਗੇ ਆ, ਉਹਨਾਂ ਨੂੰ ਜੋ ਕਹੋ ਉਹ ਪਾਸੇ ਲੱਗ ਜਾਂਦੇ ਆ, ਜਦੋਂ ਧਰਮ ਵਾਲੇ ਪਾਸੇ ਕਹੋ ਜੁੜਦੇ ਆ। ਤੋ ਅੱਜ ਪੰਜਾਬ ਚੜ੍ਹਦੀ ਕਲਾ 'ਚ ਆ ਤੇ ਇਹ ਹੋਰ ਚੜ੍ਹਦੀ ਕਲਾ 'ਚ ਹੋਵੇ, ਇਹਦੇ ਲਈ ਸਾਨੂੰ ਇਦਾਂ ਦੇ ਉਪਰਾਲੇ ਜਿਹੜੇ ਆ ਕਰਨੇ ਚਾਹੀਦੇ ਆ ਸਾਰਿਆਂ ਨੂੰ। ਔਰ ਆਪਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਿਲਕੁਲ ਸਿਸਟਮ ਦੇ ਨਾਲ ਇੱਕ ਦਿਨ ਹੋਵੇ ਪੰਜਾਬ ਦੇ ਸਾਰੇ ਸਕੂਲਾਂ 'ਚ ਧਾਰਮਿਕ ਪ੍ਰੀਖਿਆ ਹੋਵੇ, ਇਹੋ ਜਿਹਾ ਪ੍ਰੋਗਰਾਮ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦਵਾਂਗੇ, ਤਾਂ ਕਿ ਬੱਚੇ ਜਿਹੜੇ ਆ ਧਰਮ ਨਾਲ ਜੁੜ ਕੇ ਨੈਤਿਕ ਗੁਣਾਂ ਦੇ ਧਾਰਨੀ ਹੋਣ ਔਰ ਚੰਗੇ ਨਾਗਰਿਕ ਬਣਨ।